ਨਾਲ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਵੱਡਾ ਖੁਲਾਸਾ ਕੀਤਾ ਹੈ ਕਿ ਅਮਰੀਕਾ ਦੀ ਬਾਈਡਨ ਸਰਕਾਰ ਭਾਰਤੀ ਚੋਣਾਂ ਦੇ ਵਿੱਚ ਦਖਲ ਦਿੰਦੀ ਰਹੀ ਹੈ, ਦਖਲ ਦੇ ਇਲਜ਼ਾਮ ਔਰ ਇੱਥੋਂ ਤੱਕ ਕਿ ਫੰਡਿੰਗ ਦਾ ਵੀ ਜ਼ਿਕਰ ਕੀਤਾ ਕਿ ਇੱਕ ਸੌ ਬਿਆਸੀ ਕਰੋੜ ਯਾਨੀ ਕਿ ਅਮਰੀਕੀ ਡਾਲਰ ਦੇ ਵਿੱਚ ਇੱਕੀ ਮਿਲੀਅਨ ਡਾਲਰ ਜਿਹੜੇ ਨੇ ਉਸ ਦੀ ਫੰਡਿੰਗ ਦੇ ਵਿੱਚ ਅਮਰੀਕਾ ਨੇ ਭੇਜਿਆ ਭਾਰਤ ਨੂੰ ਔਰ ਭਾਰਤ ਦੇ ਅੰਦਰ ਕਿਸੇ ਹੋਰ ਦੀ ਸਰਕਾਰ ਬਾਈਡਨ ਚਾਹੁੰਦੇ ਸੀ, ਇਸ ਦਾ ਜ਼ਿਕਰ ਕੀਤਾ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਦੀ ਕੀ ਜ਼ਰੂਰਤ ਹੈ, ਏਸ਼ੀਆ ਮੁਲਕਾਂ ਦੇ ਨਾਲ ਮੁਲਕਾਂ ਨੂੰ ਪੈਸੇ ਭੇਜਣ ਦੀ ਕੀ ਲੋੜ ਹੈ, ਉਹ ਆਪਣਾ ਚੰਗਾ ਕੰਮ ਕਰ ਰਹੇ ਨੇ ਔਰ ਕੀ ਚਾਹੁੰਦੇ ਸੀ ਬਾਈਡਨ ਸਰਕਾਰ। ਤਾਂ ਅਜਿਹੇ ਦੇ ਵਿੱਚ ਉਹਨਾਂ ਨੇ ਇੱਕ ਇਹ ਵੀ ਗੱਲ ਕਹੀ ਕਿ ਇਹ ਸਭ ਕੁਝ ਉਹ ਇੰਡੀਆ ਸਰਕਾਰ ਯਾਨੀ ਕਿ ਭਾਰਤ ਸਰਕਾਰ ਨੂੰ ਦੱਸਣਗੇ ਕਿ ਬਾਈਡਨ
And twenty-one million dollars.
ਉਹਨਾਂ ਦੀ ਸਰਕਾਰ ਨੇ ਫੰਡ ਦੇ ਰੂਪ ਦੇ ਵਿੱਚ ਭੇਜਿਆ ਸੀ ਔਰ ਜੋ ਇਹ ਫੰਡ ਹੈ ਇਸ ਨੂੰ ਕਿਸੇ ਹੋਰ ਨੂੰ ਲੀਡਰ ਚੁਣਨਾ ਚਾਹੁੰਦੇ ਸੀ ਇੰਡੀਆ ਦੇ ਵਿੱਚ ਬਾਈਡਨ ਸਰਕਾਰ, ਕਿਸੇ ਹੋਰ ਦੀ ਸਰਕਾਰ ਚਾਹੁੰਦੇ ਸੀ। ਇਸ ਤੋਂ ਪਹਿਲਾਂ ਵੀ ਮੁਲਕ ਦੇ ਪ੍ਰਧਾਨ ਮੰਤਰੀ ਨਰਿੰਦਰ ਸਿੰਘ ਮੋਦੀ ਨਰਿੰਦਰ ਮੋਦੀ ਨੇ ਇਹ ਗੱਲ ਜ਼ਿਕਰ ਵੀ ਕੀਤਾ ਸੀ ਕਿ ਬਹੁਤ ਸਾਰੇ ਵਿਰੋਧੀ ਧਿਰ ਦੇ ਲੀਡਰ ਵਿਦੇਸ਼ੀ ਤਾਕਤਾਂ ਦੇ ਹੱਥਾਂ 'ਚ ਖੇਡ ਰਹੇ ਨੇ, ਬਹੁਤ ਸਾਰੇ ਅਜਿਹੇ ਲੀਡਰ ਨੇ ਜੋ ਵਿਦੇਸ਼ੀ ਤਾਕਤਾਂ ਦੇ ਹੱਥਾਂ 'ਚ ਖੇਡਦੇ ਨੇ, ਉਹਨਾਂ ਦੇ ਕਹਿਣ ਤੇ ਅਡਾਨੀ ਮੋਦੀ ਦਾ ਮਸਲਾ ਚੁੱਕਦੇ ਨੇ, ਫੰਡਿੰਗ ਲੈਂਦੇ ਨੇ ਔਰ ਇਸ ਤੇ ਵਾਰ-ਵਾਰ ਕਾਂਗਰਸ ਵੀ ਘੇਰਦੀ ਰਹੀ ਬੀਜੇਪੀ ਨੂੰ ਕਿ ਜੇ ਕੋਈ ਸਬੂਤ ਹੈ ਤਾਂ ਦਿਖਾਓ, ਇਹ ਤਾਂ ਮਸਲੇ ਤੋਂ ਭੱਜਣ ਵਾਲੀ ਗੱਲ ਹੈ। ਪਰ ਟਰੰਪ ਨੇ ਇਸ ਬਿਆਨ ਨੂੰ ਦੇਖ ਕੇ ਬਹੁਤ ਵੱਡਾ ਸਿਆਸੀ ਬੰਬ ਫੋੜਿਆ ਔਰ ਹੁਣ ਇਸ ਤੇ ਕਾਂਗਰਸ ਇਹ ਕਹਿ ਰਹੀ ਹੈ ਕਿ ਕੇਂਦਰ ਸਰਕਾਰ ਇਸ ਤੇ ਵਾਈਟ ਪੇਪਰ ਲੈ ਕੇ ਆਵੇ। ਕੇਂਦਰ ਇਹ ਕਹਿ ਰਹੀ ਹੈ ਕਿ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਰਹੇ ਕਿ ਵਿਦੇਸ਼ੀ ਤਾਕਤਾਂ ਦੇ ਹੱਥਾਂ ਦੇ ਵਿੱਚ ਕੁਝ ਧਿਰ ਖੇਡ ਰਹੇ ਨੇ, ਕਿਉਂਕਿ ਸਿਰਫ ਤੇ ਸਿਰਫ ਇਸ ਮੁਲਕ ਦੇ ਅੰਦਰ ਦੋ ਧਿਰਾਂ 'ਚ ਮੁਕਾਬਲਾ ਸੀ, ਐਨਡੀਏ ਤੇ ਇੰਡੀਆ ਅਲਾਈਅੰਸ ਦਾ, ਫਿਰ ਇੰਡੀਆ ਅਲਾਈਅੰਸ ਹੀ ਹੋ ਸਕਦੀ ਹੈ ਕਿ ਜੋ ਬਾਈਡਨ ਸਰਕਾਰ ਉਹਨਾਂ ਨੂੰ ਫੰਡ ਦਿੰਦੀ ਸੀ ਕਿ ਸਰਕਾਰ ਸੱਤਾ ਦੇ ਵਿੱਚ ਪਰਿਵਰਤਨ ਚਾਹੁੰਦੇ ਸੀ ਬਾਈਡਨ, ਕਿਉਂਕਿ ਜਦੋਂ ਅਮਰੀਕਾ ਦੇ ਵਿੱਚ ਵੀ ਚੋਣਾਂ ਸੀ ਤਾਂ ਉਦੋਂ ਕਿਤੇ ਨਾ ਕਿਤੇ ਸਾਡੇ ਮੁਲਕ ਦੇ ਅੰਦਰ ਵੀ ਵਿਰੋਧੀ ਧਿਰ ਅਮਰੀਕਾ 'ਚ ਸੱਤਾ ਪਰਿਵਰਤਨ ਚਾਹੁੰਦੇ ਸੀ, ਪਰ ਜਦੋਂ ਟਰੰਪ ਜਿੱਤੇ ਤਾਂ ਫਿਰ ਵਿਰੋਧੀ ਧਿਰ ਦੇ ਲੀਡਰ ਇਹ ਕਹਿੰਦੇ ਨਜ਼ਰ ਆਏ ਸੀ ਕਿ ਮੋਦੀ ਦੇ ਦੋਸਤ ਜਿੱਤ ਗਏ। ਤਾਂ ਉਹਨਾਂ ਨੇ ਇੱਕ ਜ਼ਿਕਰ ਇਹ ਵੀ ਕੀਤਾ ਕਿ ਇਹ ਇਹ ਗੰਭੀਰ ਵਿਸ਼ਾ, ਇਸ ਤੇ ਚਰਚਾ ਹੋਣੀ ਚਾਹੀਦੀ ਹੈ ਕਿ ਇੱਕ ਸੌ ਬਿਆਸੀ ਕਰੋੜ ਰੁਪਏ ਦੇਣ ਦੀ ਕੀ ਲੋੜ ਪੈ ਗਈ ਬਾਈਡਨ ਸਰਕਾਰ ਨੂੰ, ਕਿ ਬਾਈਡਨ ਸਰਕਾਰ ਨੇ ਕਿਉਂ ਪੈਸੇ ਦਿੱਤੇ, ਕੀ ਕਿਸ ਲੀਡਰ ਨੂੰ ਚਾਹੁੰਦੇ ਸੀ ਇੰਡੀਆ ਦੇ ਵਿੱਚ, ਤਾਂ ਕਿਸ ਤੇ ਇਹ ਨਿਸ਼ਾਨਾ ਜਾਪਦਾ ਲੱਗਦਾ ਹੈ। ਪਰ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਔਰ ਨਾਲ ਹੀ ਇਸ ਬਾਬਤ ਇਹ ਵੀ ਜਾਣਕਾਰੀ ਸਾਂਝੀ ਕਰਦੀ ਹੈ, ਟਰੰਪ ਨੇ ਇਹ ਵੀ ਗੱਲ ਕਹੀ ਹੈ ਕਿ ਜਦੋਂ ਅਮਰੀਕਾ ਦੇ ਵਿੱਚ ਚੋਣਾਂ ਸੀ ਤਾਂ ਰੂਸ ਨੇ ਦੋ ਹਜ਼ਾਰ ਰੁਪਏ ਦੀ ਐਡ ਦਿੱਤੀ ਸੀ ਇੰਟਰਨੈਟ ਤੇ, ਤਾਂ ਉਹ ਵੀ ਵੱਡਾ ਮਸਲਾ ਬਣ ਗਿਆ ਸੀ। ਤਾਂ ਫਿਰ ਹੁਣ ਇੱਕ ਸੌ ਬਿਆਸੀ ਕਰੋੜ ਰੁਪਏ ਕਿਉਂ ਦਿੱਤੇ ਗਏ? ਇਸ ਵਕਤ ਦੀ ਇਹ ਸਭ ਤੋਂ ਵੱਡੀ ਤੇ ਅਹਿਮ ਖਬਰ। ਹੁਣ ਕੇਂਦਰ ਦੇ ਲੀਡਰ, ਐਨਡੀਏ ਦੇ ਲੀਡਰ ਇਹ ਘੇਰਦੇ ਨਜ਼ਰ ਆਉਣਗੇ ਇੰਡੀਆ ਅਲਾਈਅੰਸ ਦੇ ਲੀਡਰਾਂ ਨੂੰ ਕਿ ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਇਸ ਮੁਲਕ ਦੇ ਕੁਝ ਲੋਕ, ਕੁਝ ਲੀਡਰ ਵਿਦੇਸ਼ੀ ਤਾਕਤਾਂ ਦੇ ਹੱਥਾਂ 'ਚ ਖੇਡ ਕੇ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ। ਪਰ ਹੁਣ ਇੱਕ ਪਾਸੇ ਕਾਂਗਰਸ ਦੇ ਲੀਡਰ ਜੈਰਾਮ ਰਮੇਸ਼ ਦਾ ਇਹ ਕਹਿਣਾ ਕਿ ਇਸ ਤੇ ਕੇਂਦਰ ਵਾਈਟ ਪੇਪਰ ਲੈ ਕੇ ਆਵੇ ਔਰ ਕਿਸੇ ਹੋਰ ਨੂੰ ਬਾਈਡਨ ਜਿਤਾਉਣਾ ਚਾਹੁੰਦੇ ਸੀ, ਇਸ ਦਾ ਜ਼ਿਕਰ ਕੀਤਾ ਗਿਆ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਵੋਟਰ ਟਰਨਆਊਟ ਦੇ ਨਾਂ ਤੇ ਇੱਕ ਸੌ ਬਿਆਸੀ ਕਰੋੜ ਰੁਪਏ ਦਾ ਜ਼ਿਕਰ ਸਾਹਮਣੇ ਆ ਰਿਹਾ ਹੈ। ਵੱਡਾ ਖੁਲਾਸਾ ਟਰੰਪ ਦਾ ਕਿ ਬਾਈਡਨ ਸਰਕਾਰ ਭਾਰਤ ਮੁਲਕ ਦੇ ਅੰਦਰ ਕਿਸੇ ਹੋਰ ਦੀ ਸਰਕਾਰ ਚਾਹੁੰਦੇ ਸੀ। ਇਹ ਸਰਲ ਭਾਸ਼ਾ ਦੇ ਵਿੱਚ ਤੁਹਾਨੂੰ ਜਾਣਕਾਰੀ ਦੇ ਰਿਹਾ ਕਿ ਬਾਈਡਨ ਸਰਕਾਰ ਇਸ ਮੁਲਕ ਦੇ ਅੰਦਰ, ਯਾਨੀ ਕਿ ਭਾਰਤ ਮੁਲਕ ਦੇ ਅੰਦਰ ਕਿਸੇ ਹੋਰ ਦੀ ਸਰਕਾਰ ਚਾਹੁੰਦੇ ਸੀ ਔਰ ਕਿਸੇ ਹੋਰ ਨੂੰ ਜਿਤਾਉਣ ਦੇ ਲਈ ਉਹਨਾਂ ਦੇ ਵੱਲੋਂ ਇੱਕ ਸੌ ਬਿਆਸੀ ਕਰੋੜ ਰੁਪਏ ਦੇ ਫੰਡ ਦਿੱਤੇ ਗਏ। ਔਰ ਇਸ ਤੇ ਟਰੰਪ ਨੇ ਇਹ ਗੱਲ ਕਹੀ ਕਿ ਕੀ ਲੋੜ ਪੈ ਗਈ ਸੀ ਬਾਈਡਨ ਸਰਕਾਰ ਨੂੰ ਅਜਿਹਾ ਕਰਨ ਲਈ, ਕਿ ਕਿਸ ਕਿਉਂ ਇੰਨੀ ਕਿਸ ਨੂੰ ਜਿਤਾਉਣਾ, ਕੀ ਕਿਸੇ ਮੁਲਕ ਦੇ ਅੰਦਰ ਇਸ ਤਰੀਕੇ ਦੀ ਦਖਲਅੰਦਾਜ਼ੀ ਸਹੀ ਹੈ? ਏਸ਼ੀਆ ਮੁਲਕ ਆਪਣਾ ਕੰਮ ਚੰਗਾ ਕਰ ਰਹੀ ਹੈ, ਉਹ ਉਹਨਾਂ ਨੂੰ ਕਰਨ ਦੇਣਾ ਚਾਹੀਦਾ, ਉਹ ਉਹਨਾਂ ਨੂੰ ਅਮਰੀਕਾ ਵੱਲੋਂ ਫੰਡ ਦੇਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਬੰਗਲਾਦੇਸ਼ ਦੇ ਹਾਲਾਤ ਸੁਧਾਰਨ ਲਈ ਵੀ ਅਮਰੀਕਾ ਨੇ ਦੋ ਸੌ ਕਰੋੜ ਤੋਂ ਵੱਧ ਫੰਡ ਜਿਹੜੇ ਆ ਉਹ ਦਿੱਤੇ ਸੀ ਔਰ ਉਸ ਤੇ ਵੀ ਟਰੰਪ ਬੋਲਿਆ ਕਿ ਇਸ ਦੀ ਵੀ ਜ਼ਰੂਰਤ ਨਹੀਂ ਸੀ। ਔਰ ਅਹਿਮ ਜਾਣਕਾਰੀ ਤੁਹਾਡੇ ਨਾਲ Rozana Spokesman ਤੇ ਸਾਂਝੀ ਕਰ ਰਹੇ ਹਾਂ, ਇਸ ਵਕਤ ਦੀ ਸਭ ਤੋਂ ਵੱਡੀ ਖਬਰ ਇਸ ਮੁਲਕ ਦੇ ਅੰਦਰ। ਔਰ ਹੁਣ ਇਸ ਤੇ ਸਿੱਧੇ ਤੌਰ ਤੇ ਇੰਡੀਆ ਅਲਾਈਅੰਸ ਦੇ ਲੀਡਰ ਘਿਰਦੇ ਨਜ਼ਰ ਆਉਣਗੇ, ਜਿਨ੍ਹਾਂ ਤੇ ਹਾਲਾਂਕਿ ਇੱਕ ਸੰਸਥਾ ਦੇ ਵੱਲੋਂ ਇਹ ਪੈਸੇ ਭੇਜੇ ਗਏ, ਪਰ ਟਰੰਪ ਨੇ ਇਹ ਇਲਜ਼ਾਮ ਸਿੱਧੇ ਤੌਰ ਤੇ ਬਾਈਡਨ ਤੇ ਲਾਏ ਕਿ ਬਾਈਡਨ ਚਾਹੁੰਦੇ ਸੀ ਕਿ ਇਸ ਮੁਲਕ ਦੇ ਅੰਦਰ ਜਦੋਂ ਲੋਕ ਸਭਾ ਚੋਣਾਂ ਹੋਈਆਂ ਕਿ ਕਿਸੇ ਹੋਰ ਦੀ ਸਰਕਾਰ ਆਵੇ, ਕੋਈ ਹੋਰ ਜਿੱਤੇ। ਤਾਂ ਪੈਸਾ ਆਇਆ ਕਿੱਥੋਂ ਹੈ? ਅਮਰੀਕੀ ਏਜੰਸੀ ਯੂਐਸਏਡ ਨੇ ਭਾਰਤ 'ਚ ਵੋਟਰ ਟਰਨ ਆਊਟ ਨੂੰ ਵਧਾਉਣ ਦੇ ਲਈ ਪੈਸਾ ਭੇਜਿਆ। ਵੋਟਰ ਟਰਨ ਆਊਟ ਦੇ ਨਾਂ ਤੇ ਕਿਸੇ ਹੋਰ ਦੀ ਸੱਤਾ ਚਾਹੁੰਦੇ ਸੀ, ਇਸ ਦਾ ਜ਼ਿਕਰ ਹੋਇਆ। ਚਾਰ ਹਜ਼ਾਰ ਕਰੋੜ ਰੁਪਏ ਦਾ ਅੰਤਰਰਾਸ਼ਟਰੀ ਜਿਹੜਾ ਫੰਡ ਦਾ ਹਿੱਸਾ ਸੀਗਾ ਔਰ ਜੋ ਸੀਈਪੀਪੀਸੀ ਨੇ ਸੰਸਥਾ ਨੂੰ ਜਾਰੀ ਕੀਤਾ ਸੀ, ਭਾਰਤ ਤੱਕ ਇਹ ਪੈਸਾ ਪਹੁੰਚਿਆ। ਫਿਰ ਭਾਰਤ 'ਚ ਇਹ ਪੈਸਾ ਕਿਸ ਨੂੰ ਮਿਲਿਆ? ਤਾਂ ਇਹ ਪੈਸਾ ਜਿਹੜੇ ਕਹਿ ਸਕਦੇ ਕਿ ਵੋਟਰ ਹੈ ਉਹਨਾਂ ਨੂੰ ਜਾਗਰੂਕਤਾ ਕਰਨ ਵਾਲੀਆਂ ਐਨਜੀਓ ਨੂੰ ਮਿਲਦਾ ਹੈ ਔਰ ਫਿਰ ਉਹਨਾਂ ਰਾਹੀਂ ਇਹ ਰਾਜਨੀਤਿਕ ਦਲਾਂ ਤੱਕ ਪਹੁੰਚਦਾ, ਯਾਨੀ ਕਿ ਲੀਡਰਾਂ ਤੱਕ ਪੈਸਾ ਪਹੁੰਚਦਾ ਹੈ। ਤੇ ਪੈਸਾ ਫਿਰ ਖਰਚ ਕਿਵੇਂ ਹੁੰਦਾ? ਡੋਰ ਟੂ ਡੋਰ ਅਭਿਆਨ ਦੇ ਵਿੱਚ ਪੈਸਾ ਖਰਚ ਹੁੰਦਾ ਔਰ ਕੁਝ ਇਲਾਕਿਆਂ ਦੇ ਵਿੱਚ ਵੋਟਰਾਂ ਨੂੰ ਵਧਾਉਣ ਦੇ ਲਈ ਵੱਡੇ ਵੱਡੇ ਸਮਾਗਮ ਕੀਤੇ ਜਾਂਦੇ ਨੇ, ਵਲੰਟੀਅਰਾਂ ਨੂੰ VOTING ਵਧਾਉਣ ਦੇ ਲਈ ਟ੍ਰੇਨਿੰਗ ਦਿੱਤੀ ਜਾਂਦੀ ਹੈ, ਰਹਿਣਾ ਖਾਣਾ ਖਰਚਾ ਦਿੱਤਾ ਜਾਂਦਾ ਹੈ। ਤਾਂ ਇਹ ਸਿਰਫ ਤੇ ਸਿਰਫ ਇਸ ਰੂਪ ਦੇ ਵਿੱਚ ਦਿੱਤਾ ਜਾਂਦਾ ਹੈ ਕਿ ਵੋਟਰ ਜਿਹੜਾ ਉਹ ਟਰਨ ਆਊਟ ਹੋਵੇ, ਪਰ ਵੋਟਰ ਟਰਨ ਆਊਟ ਦੇ ਨਾਮ ਤੇ ਵੱਡੀ ਖੇਡ ਖੇਡੀ ਗਈ ਹੈ। ਹੁਣ ਇਸ ਖੇਡ ਦੇ ਉੱਤੇ ਬਹੁਤ ਹੀ ਵੱਡਾ ਇਲਜ਼ਾਮ ਡੋਨਾਲਡ ਟਰੰਪ ਨੇ ਲਾਇਆ ਔਰ ਇੱਕ ਸਮਾਗਮ ਦੌਰਾਨ ਉਹਨਾਂ ਨੇ ਬਿਆਨ ਦਿੱਤਾ ਤੇ ਨਾਲ ਹੀ ਟਰੰਪ ਨੇ ਪਲਟੀ ਮਾਰੀ ਹੈ। ਚੀਨ ਵਾਲੇ ਮਸਲੇ ਤੇ ਵੀ ਬੋਲੇ ਨੇ, ਪਰ ਉਸ ਦਾ ਜ਼ਿਕਰ ਬਾਅਦ ਚ। ਇਸ ਮੁਲਕ ਦੇ ਲਈ ਉਹਨਾਂ ਨੇ ਕਿਹਾ ਕਿ ਉਹ ਦੱਸਣਗੇ ਜ਼ਰੂਰ ਇੰਡੀਆ ਨੂੰ ਕਿ ਇਹ ਠੀਕ ਨਹੀਂ ਹੈ। ਔਰ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਰਤ 'ਚ ਕਿਸੇ ਹੋਰ ਨੂੰ ਜਿਤਾਉਣਾ ਚਾਹੁੰਦੇ ਸੀ ਬਾਈਡਨ, ਬਾਈਡਨ ਸਰਕਾਰ ਕਿਸੇ ਹੋਰ ਨੂੰ ਚਾਹੁੰਦੀ ਸੀ, ਇਹ ਟਰੰਪ ਦਾ ਦਾਅਵਾ। ਔਰ ਇਸ ਮੁਲਕ ਦੇ ਅੰਦਰ ਵੀ ਲੀਡਰ ਕਹਿੰਦੇ ਰਹੇ, ਸੋਚਦੇ ਰਹੇ ਕਿ ਅਮਰੀਕਾ ਦੇ ਵਿੱਚ ਵੀ ਸੱਤਾ ਪਰਿਵਰਤਨ ਨਾ ਹੋਵੇ। ਬਾਈਡਨ ਨੂੰ ਬਹੁਤ ਪਸੰਦ ਕਰਦੇ ਆ। ਆਪੋ ਆਪਣੀ ਵਿਚਾਰਧਾਰਾ ਹੈ, ਆਪੋ ਆਪਣੇ ਹਰ ਕਿਸੇ ਨਾਲ ਲਿੰਕ ਨੇ ਲੀਡਰਾਂ ਦੇ, ਵਿਚਾਰਧਾਰਾਵਾਂ ਦੇ ਨਾਲ ਵੀ ਮੁਲਕ ਚੱਲਦੇ ਨੇ, ਇਸ 'ਚ ਵੀ ਕੋਈ ਦੋ ਰਾਏ ਨਹੀਂ ਹੈ। ਪਰ ਜਿਸ ਤਰੀਕੇ ਦੇ ਨਾਲ ਵਿਦੇਸ਼ੀ ਤਾਕਤਾਂ ਦੇ ਹੱਥਾਂ ਦੇ ਵਿੱਚ ਕਿਹੜੇ ਉਹ ਭਾਰਤ ਦੇ ਲੀਡਰ ਸੀ, ਇਸ ਤੇ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਇਸ ਮੁਲਕ ਦੀ ਅੰਦਰੂਨੀ ਤਾਕਤ ਜਿਹੜੀ ਹੈ ਉਹ ਕਮਜ਼ੋਰ ਨਾ ਹੋਵੇ, ਉਹ ਮਜ਼ਬੂਤ ਬਣੀ ਰਵੇ, ਸੂਬਿਆਂ ਦੇ ਅੰਦਰ, ਚਾਹੇ ਹਲਕਿਆਂ ਦੇ ਅੰਦਰ, ਚਾਹੇ ਪਿੰਡਾਂ ਦੇ ਅੰਦਰ, ਚਾਹੇ ਕੇਂਦਰ ਦੇ ਅੰਦਰ। ਤਾਂ ਇਹ ਕਿਤੇ ਨਾ ਕਿਤੇ ਵੱਡਾ ਮਸਲਾ ਆ। ਇਹ ਟਰੰਪ ਨੇ ਵੀ ਕਿਹਾ ਕਿ ਇਸ ਬਾਬਤ ਉਹ ਭਾਰਤ ਸਰਕਾਰ ਨੂੰ ਦੱਸਣਗੇ ਕਿ ਇੱਕੀ ਮਿਲੀਅਨ ਡਾਲਰ ਜਿਹੜੇ ਨੇ ਉਹ ਭੇਜੇ ਗਏ ਯੂਐਸ ਦੇ ਸਰਕਾਰ ਦੇ ਵੱਲੋਂ, ਬਾਈਡਨ ਸਰਕਾਰ ਦੇ ਵੱਲੋਂ ਫੰਡ ਦੇ ਰੂਪ ਦੇ ਵਿੱਚ ਉਸ ਦਾ ਖਰਚ ਕੀਤਾ ਗਿਆ, ਕਿ ਉਹ ਸੱਤਾ ਪਰਿਵਰਤਨ ਚਾਹੁੰਦੇ ਸੀ ਬਾਈਡਨ ਔਰ ਕਿਸ ਨੂੰ ਜਿਤਾਉਣਾ ਚਾਹੁੰਦੇ ਸੀ, ਇਸ ਬਾਬਤ ਕੋਈ ਵੀ ਇਸ ਬਾਬਤ ਹਾਲੇ ਜਾਣਕਾਰੀ ਸਾਹਮਣੇ ਨਹੀਂ ਆਈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
For voter turnout in India. What do we need to spend twenty-one million dollars for voter turnout in India? Wow, twenty-one million dollars. I guess they were trying to get somebody else elected. Wow, we ought to tell the Indian government, because when we hear that Russia spent about two dollars in our country, it was a big deal, right? They took, they took some internet ads for two thousand dollars. This is a total breakthrough. twenty-one million dollars for India elections and twenty-one million dollars for voter turnout in India. What do we need to spend twenty-one million dollars for voter turnout in India? Wow, twenty-one million dollars. I guess they were trying to get somebody else elected. Wow, we ought to tell the Indian government, because when we hear that Russia spent about two dollars in our country, it was a big deal, right? They took, they took some internet ads for two thousand dollars. This is a total breakthrough. twenty-one million dollars for India elections and twenty-one million dollars for voter turnout in India. What do we need to spend twenty-one million dollars for voter turnout in India?
Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਇਸ ਵਕਤ ਦੀ ਵੱਡੀ ਖਬਰ ਸਾਂਝੀ ਕਰਨ ਜਾ ਰਿਹਾ ਤੁਹਾਡੇ ਨਾਲ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਵੱਡਾ ਖੁਲਾਸਾ ਕੀਤਾ ਹੈ ਕਿ ਅਮਰੀਕਾ ਦੀ ਬਾਈਡਨ ਸਰਕਾਰ ਭਾਰਤੀ ਚੋਣਾਂ ਦੇ ਵਿੱਚ ਦਖਲ ਦਿੰਦੀ ਰਹੀ ਹੈ, ਦਖਲ ਦੇ ਇਲਜ਼ਾਮ, ਔਰ ਇੱਥੋਂ ਤੱਕ ਕਿ ਫੰਡਿੰਗ ਦਾ ਵੀ ਜ਼ਿਕਰ ਕੀਤਾ ਕਿ ਇੱਕ ਸੌ ਬਿਆਸੀ ਕਰੋੜ, ਯਾਨੀ ਕਿ ਅਮਰੀਕੀ ਡਾਲਰ ਦੇ ਵਿੱਚ ਇੱਕੀ ਮਿਲੀਅਨ ਡਾਲਰ ਜਿਹੜੇ ਨੇ ਉਸ ਦੀ ਫੰਡਿੰਗ ਦੇ ਵਿੱਚ ਅਮਰੀਕਾ ਨੇ ਭੇਜਿਆ ਭਾਰਤ ਨੂੰ। ਔਰ ਭਾਰਤ ਦੇ ਅੰਦਰ ਕਿਸੇ ਹੋਰ ਦੀ ਸਰਕਾਰ ਬਾਈਡਨ ਚਾਹੁੰਦੇ ਸੀ, ਇਸ ਦਾ ਜ਼ਿਕਰ ਕੀਤਾ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਦੀ ਕੀ ਜ਼ਰੂਰਤ ਹੈ, ਏਸ਼ੀਆ ਮੁਲਕਾਂ ਦੇ ਨਾਲ ਮੁਲਕਾਂ ਨੂੰ ਪੈਸੇ ਭੇਜਣ ਦੀ ਕੀ ਲੋੜ ਹੈ, ਉਹ ਆਪਣਾ ਚੰਗਾ ਕੰਮ ਕਰ ਰਹੇ ਨੇ ਔਰ ਕੀ ਚਾਹੁੰਦੇ ਸੀ ਬਾਈਡਨ ਸਰਕਾਰ। ਤਾਂ ਅਜਿਹੇ ਦੇ ਵਿੱਚ ਉਹਨਾਂ ਨੇ ਇੱਕ ਇਹ ਵੀ ਗੱਲ ਕਹੀ ਕਿ ਇਹ ਸਭ ਕੁਝ ਉਹ ਇੰਡੀਆ ਸਰਕਾਰ ਯਾਨੀ ਕਿ ਭਾਰਤ ਸਰਕਾਰ ਨੂੰ ਦੱਸਣਗੇ ਕਿ ਬਾਈਡਨ
And twenty-one million dollars.
ਉਹਨਾਂ ਦੀ ਸਰਕਾਰ ਨੇ ਫੰਡ ਦੇ ਰੂਪ ਦੇ ਵਿੱਚ ਭੇਜਿਆ ਸੀ ਔਰ ਜੋ ਇਹ ਫੰਡ ਹੈ ਇਸ ਨੂੰ ਕਿਸੇ ਹੋਰ ਨੂੰ ਲੀਡਰ ਚੁਣਨਾ ਚਾਹੁੰਦੇ ਸੀ ਇੰਡੀਆ ਦੇ ਵਿੱਚ ਬਾਈਡਨ ਸਰਕਾਰ, ਕਿਸੇ ਹੋਰ ਦੀ ਸਰਕਾਰ ਚਾਹੁੰਦੇ ਸੀ। ਇਸ ਤੋਂ ਪਹਿਲਾਂ ਵੀ ਮੁਲਕ ਦੇ ਪ੍ਰਧਾਨ ਮੰਤਰੀ ਨਰਿੰਦਰ ਸਿੰਘ ਮੋਦੀ ਨਰਿੰਦਰ ਮੋਦੀ ਨੇ ਇਹ ਗੱਲ ਜ਼ਿਕਰ ਵੀ ਕੀਤਾ ਸੀ ਕਿ ਬਹੁਤ ਸਾਰੇ ਵਿਰੋਧੀ ਧਿਰ ਦੇ ਲੀਡਰ ਵਿਦੇਸ਼ੀ ਤਾਕਤਾਂ ਦੇ ਹੱਥਾਂ 'ਚ ਖੇਡ ਰਹੇ ਨੇ। ਬਹੁਤ ਸਾਰੇ ਅਜਿਹੇ ਲੀਡਰ ਨੇ ਜੋ ਵਿਦੇਸ਼ੀ ਤਾਕਤਾਂ ਦੇ ਹੱਥਾਂ 'ਚ ਖੇਡਦੇ ਨੇ, ਉਹਨਾਂ ਦੇ ਕਹਿਣ ਤੇ ਅਡਾਨੀ ਮੋਦੀ ਦਾ ਮਸਲਾ ਚੁੱਕਦੇ ਨੇ, ਫੰਡਿੰਗ ਲੈਂਦੇ ਨੇ ਔਰ ਇਸ ਤੇ ਵਾਰ-ਵਾਰ ਕਾਂਗਰਸ ਵੀ ਘੇਰਦੀ ਰਹੀ ਬੀਜੇਪੀ ਨੂੰ ਕਿ ਜੇ ਕੋਈ ਸਬੂਤ ਹੈ ਤਾਂ ਦਿਖਾਓ, ਇਹ ਤਾਂ ਮਸਲੇ ਤੋਂ ਭੱਜਣ ਵਾਲੀ ਗੱਲ ਹੈ। ਪਰ ਟਰੰਪ ਨੇ ਇਸ ਬਿਆਨ ਨੂੰ ਦੇਖ ਕੇ ਬਹੁਤ ਵੱਡਾ ਸਿਆਸੀ ਬੰਬ ਫੋੜਿਆ ਔਰ ਹੁਣ ਇਸ ਤੇ ਕਾਂਗਰਸ ਇਹ ਕਹਿ ਰਹੀ ਹੈ ਕਿ ਕੇਂਦਰ ਸਰਕਾਰ ਇਸ ਤੇ ਵਾਈਟ ਪੇਪਰ ਲੈ ਕੇ ਆਵੇ। ਕੇਂਦਰ ਇਹ ਕਹਿ ਰਹੀ ਹੈ ਕਿ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਰਹੇ ਕਿ ਵਿਦੇਸ਼ੀ ਤਾਕਤਾਂ ਦੇ ਹੱਥਾਂ ਦੇ ਵਿੱਚ ਕੁਝ ਧਿਰ ਖੇਡ ਰਹੇ ਨੇ, ਕਿਉਂਕਿ ਸਿਰਫ ਤੇ ਸਿਰਫ ਇਸ ਮੁਲਕ ਦੇ ਅੰਦਰ ਦੋ ਧਿਰਾਂ 'ਚ ਮੁਕਾਬਲਾ ਸੀ, ਐਨਡੀਏ ਤੇ ਇੰਡੀਆ ਅਲਾਈਅੰਸ ਦਾ। ਫਿਰ ਇੰਡੀਆ ਅਲਾਈਅੰਸ ਹੀ ਹੋ ਸਕਦੀ ਹੈ ਕਿ ਜੋ ਬਾਈਡਨ ਸਰਕਾਰ ਉਹਨਾਂ ਨੂੰ ਫੰਡ ਦਿੰਦੀ ਸੀ ਕਿ ਸਰਕਾਰ ਸੱਤਾ ਦੇ ਵਿੱਚ ਪਰਿਵਰਤਨ ਚਾਹੁੰਦੇ ਸੀ ਬਾਈਡਨ, ਕਿਉਂਕਿ ਜਦੋਂ ਅਮਰੀਕਾ ਦੇ ਵਿੱਚ ਵੀ ਚੋਣਾਂ ਸੀ ਤਾਂ ਉਦੋਂ ਕਿਤੇ ਨਾ ਕਿਤੇ ਸਾਡੇ ਮੁਲਕ ਦੇ ਅੰਦਰ ਵੀ ਵਿਰੋਧੀ ਧਿਰ ਅਮਰੀਕਾ 'ਚ ਸੱਤਾ ਪਰਿਵਰਤਨ ਚਾਹੁੰਦੇ ਸੀ, ਪਰ ਜਦੋਂ ਟਰੰਪ ਜਿੱਤੇ ਤਾਂ ਫਿਰ ਵਿਰੋਧੀ ਧਿਰ ਦੇ ਲੀਡਰ ਇਹ ਕਹਿੰਦੇ ਨਜ਼ਰ ਆਏ ਸੀ ਕਿ ਮੋਦੀ ਦੇ ਦੋਸਤ ਜਿੱਤ ਗਏ। ਤਾਂ ਉਹਨਾਂ ਨੇ ਇੱਕ ਜ਼ਿਕਰ ਇਹ ਵੀ ਕੀਤਾ ਕਿ ਇਹ ਇਹ ਗੰਭੀਰ ਵਿਸ਼ਾ, ਇਸ ਤੇ ਚਰਚਾ ਹੋਣੀ ਚਾਹੀਦੀ ਹੈ ਕਿ ਇੱਕ ਸੌ ਬਿਆਸੀ ਕਰੋੜ ਰੁਪਏ ਦੇਣ ਦੀ ਕੀ ਲੋੜ ਪੈ ਗਈ ਬਾਈਡਨ ਸਰਕਾਰ ਨੂੰ, ਕਿ ਬਾਈਡਨ ਸਰਕਾਰ ਨੇ ਕਿਉਂ ਪੈਸੇ ਦਿੱਤੇ, ਕੀ ਕਿਸ ਲੀਡਰ ਨੂੰ ਚਾਹੁੰਦੇ ਸੀ ਇੰਡੀਆ ਦੇ ਵਿੱਚ, ਤਾਂ ਕਿਸ ਤੇ ਇਹ ਨਿਸ਼ਾਨਾ ਜਾਪਦਾ ਲੱਗਦਾ ਹੈ। ਪਰ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਔਰ ਨਾਲ ਹੀ ਇਸ ਬਾਬਤ ਇਹ ਵੀ ਜਾਣਕਾਰੀ ਸਾਂਝੀ ਕਰਦੀ ਹੈ, ਟਰੰਪ ਨੇ ਇਹ ਵੀ ਗੱਲ ਕਹੀ ਹੈ ਕਿ ਜਦੋਂ ਅਮਰੀਕਾ ਦੇ ਵਿੱਚ ਚੋਣਾਂ ਸੀ ਤਾਂ ਰੂਸ ਨੇ ਦੋ ਹਜ਼ਾਰ ਰੁਪਏ ਦੀ ਐਡ ਦਿੱਤੀ ਸੀ ਇੰਟਰਨੈਟ ਤੇ, ਤਾਂ ਉਹ ਵੀ ਵੱਡਾ ਮਸਲਾ ਬਣ ਗਿਆ ਸੀ। ਤਾਂ ਫਿਰ ਹੁਣ ਇੱਕ ਸੌ ਬਿਆਸੀ ਕਰੋੜ ਰੁਪਏ ਕਿਉਂ ਦਿੱਤੇ ਗਏ? ਇਸ ਵਕਤ ਦੀ ਇਹ ਸਭ ਤੋਂ ਵੱਡੀ ਤੇ ਅਹਿਮ ਖਬਰ। ਹੁਣ ਕੇਂਦਰ ਦੇ ਲੀਡਰ, ਐਨਡੀਏ ਦੇ ਲੀਡਰ ਇਹ ਘੇਰਦੇ ਨਜ਼ਰ ਆਉਣਗੇ ਇੰਡੀਆ ਅਲਾਈਅੰਸ ਦੇ ਲੀਡਰਾਂ ਨੂੰ ਕਿ ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਇਸ ਮੁਲਕ ਦੇ ਕੁਝ ਲੋਕ, ਕੁਝ ਲੀਡਰ ਵਿਦੇਸ਼ੀ ਤਾਕਤਾਂ ਦੇ ਹੱਥਾਂ 'ਚ ਖੇਡ ਕੇ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ। ਪਰ ਹੁਣ ਇੱਕ ਪਾਸੇ ਕਾਂਗਰਸ ਦੇ ਲੀਡਰ ਜੈਰਾਮ ਰਮੇਸ਼ ਦਾ ਇਹ ਕਹਿਣਾ ਕਿ ਇਸ ਤੇ ਕੇਂਦਰ ਵਾਈਟ ਪੇਪਰ ਲੈ ਕੇ ਆਵੇ ਔਰ ਕਿਸੇ ਹੋਰ ਨੂੰ ਬਾਈਡਨ ਜਿਤਾਉਣਾ ਚਾਹੁੰਦੇ ਸੀ, ਇਸ ਦਾ ਜ਼ਿਕਰ ਕੀਤਾ ਗਿਆ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਵੋਟਰ ਟਰਨਆਊਟ ਦੇ ਨਾਂ ਤੇ ਇੱਕ ਸੌ ਬਿਆਸੀ ਕਰੋੜ ਰੁਪਏ ਦਾ ਜ਼ਿਕਰ ਸਾਹਮਣੇ ਆ ਰਿਹਾ ਹੈ। ਵੱਡਾ ਖੁਲਾਸਾ ਟਰੰਪ ਦਾ ਕਿ ਬਾਈਡਨ ਸਰਕਾਰ ਭਾਰਤ ਮੁਲਕ ਦੇ ਅੰਦਰ ਕਿਸੇ ਹੋਰ ਦੀ ਸਰਕਾਰ ਚਾਹੁੰਦੇ ਸੀ। ਇਹ ਸਰਲ ਭਾਸ਼ਾ ਦੇ ਵਿੱਚ ਤੁਹਾਨੂੰ ਜਾਣਕਾਰੀ ਦੇ ਰਿਹਾ ਕਿ ਬਾਈਡਨ ਸਰਕਾਰ ਇਸ ਮੁਲਕ ਦੇ ਅੰਦਰ, ਯਾਨੀ ਕਿ ਭਾਰਤ ਮੁਲਕ ਦੇ ਅੰਦਰ ਕਿਸੇ ਹੋਰ ਦੀ ਸਰਕਾਰ ਚਾਹੁੰਦੇ ਸੀ ਔਰ ਕਿਸੇ ਹੋਰ ਨੂੰ ਜਿਤਾਉਣ ਦੇ ਲਈ ਉਹਨਾਂ ਦੇ ਵੱਲੋਂ ਇੱਕ ਸੌ ਬਿਆਸੀ ਕਰੋੜ ਰੁਪਏ ਦੇ ਫੰਡ ਦਿੱਤੇ ਗਏ। ਔਰ ਇਸ ਤੇ ਟਰੰਪ ਨੇ ਇਹ ਗੱਲ ਕਹੀ ਕਿ ਕੀ ਲੋੜ ਪੈ ਗਈ ਸੀ ਬਾਈਡਨ ਸਰਕਾਰ ਨੂੰ ਅਜਿਹਾ ਕਰਨ ਲਈ, ਕਿ ਕਿਸ ਕਿਉਂ ਇੰਨੀ ਕਿਸ ਨੂੰ ਜਿਤਾਉਣਾ, ਕੀ ਕਿਸੇ ਮੁਲਕ ਦੇ ਅੰਦਰ ਇਸ ਤਰੀਕੇ ਦੀ ਦਖਲਅੰਦਾਜ਼ੀ ਸਹੀ ਹੈ? ਏਸ਼ੀਆ ਮੁਲਕ ਆਪਣਾ ਕੰਮ ਚੰਗਾ ਕਰ ਰਹੀ ਹੈ, ਉਹ ਉਹਨਾਂ ਨੂੰ ਕਰਨ ਦੇਣਾ ਚਾਹੀਦਾ, ਉਹ ਉਹਨਾਂ ਨੂੰ ਅਮਰੀਕਾ ਵੱਲੋਂ ਫੰਡ ਦੇਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਬੰਗਲਾਦੇਸ਼ ਦੇ ਹਾਲਾਤ ਸੁਧਾਰਨ ਲਈ ਵੀ ਅਮਰੀਕਾ ਨੇ ਦੋ ਸੌ ਕਰੋੜ ਤੋਂ ਵੱਧ ਫੰਡ ਜਿਹੜੇ ਆ ਉਹ ਦਿੱਤੇ ਸੀ ਔਰ ਉਸ ਤੇ ਵੀ ਟਰੰਪ ਬੋਲਿਆ ਕਿ ਇਸ ਦੀ ਵੀ ਜ਼ਰੂਰਤ ਨਹੀਂ ਸੀ। ਔਰ ਅਹਿਮ ਜਾਣਕਾਰੀ ਤੁਹਾਡੇ ਨਾਲ Rozana Spokesman ਤੇ ਸਾਂਝੀ ਕਰ ਰਹੇ ਹਾਂ, ਇਸ ਵਕਤ ਦੀ ਸਭ ਤੋਂ ਵੱਡੀ ਖਬਰ ਇਸ ਮੁਲਕ ਦੇ ਅੰਦਰ। ਔਰ ਹੁਣ ਇਸ ਤੇ ਸਿੱਧੇ ਤੌਰ ਤੇ ਇੰਡੀਆ ਅਲਾਈਅੰਸ ਦੇ ਲੀਡਰ ਘਿਰਦੇ ਨਜ਼ਰ ਆਉਣਗੇ, ਜਿਨ੍ਹਾਂ ਤੇ ਹਾਲਾਂਕਿ ਇੱਕ ਸੰਸਥਾ ਦੇ ਵੱਲੋਂ ਇਹ ਪੈਸੇ ਭੇਜੇ ਗਏ, ਪਰ ਟਰੰਪ ਨੇ ਇਹ ਇਲਜ਼ਾਮ ਸਿੱਧੇ ਤੌਰ ਤੇ ਬਾਈਡਨ ਤੇ ਲਾਏ ਕਿ ਬਾਈਡਨ ਚਾਹੁੰਦੇ ਸੀ ਕਿ ਇਸ ਮੁਲਕ ਦੇ ਅੰਦਰ ਜਦੋਂ ਲੋਕ ਸਭਾ ਚੋਣਾਂ ਹੋਈਆਂ ਕਿ ਕਿਸੇ ਹੋਰ ਦੀ ਸਰਕਾਰ ਆਵੇ, ਕੋਈ ਹੋਰ ਜਿੱਤੇ। ਤਾਂ ਪੈਸਾ ਆਇਆ ਕਿੱਥੋਂ ਹੈ? ਅਮਰੀਕੀ ਏਜੰਸੀ ਯੂਐਸਏਡ ਨੇ ਭਾਰਤ 'ਚ ਵੋਟਰ ਟਰਨ ਆਊਟ ਨੂੰ ਵਧਾਉਣ ਦੇ ਲਈ ਪੈਸਾ ਭੇਜਿਆ। ਵੋਟਰ ਟਰਨ ਆਊਟ ਦੇ ਨਾਂ ਤੇ ਕਿਸੇ ਹੋਰ ਦੀ ਸੱਤਾ ਚਾਹੁੰਦੇ ਸੀ, ਇਸ ਦਾ ਜ਼ਿਕਰ ਹੋਇਆ। ਚਾਰ ਹਜ਼ਾਰ ਕਰੋੜ ਰੁਪਏ ਦਾ ਅੰਤਰਰਾਸ਼ਟਰੀ ਜਿਹੜਾ ਫੰਡ ਦਾ ਹਿੱਸਾ ਸੀਗਾ ਔਰ ਜੋ ਸੀਈਪੀਪੀਸੀ ਨੇ ਸੰਸਥਾ ਨੂੰ ਜਾਰੀ ਕੀਤਾ ਸੀ। ਭਾਰਤ ਤੱਕ ਇਹ ਪੈਸਾ ਪਹੁੰਚਿਆ, ਫਿਰ ਭਾਰਤ 'ਚ ਇਹ ਪੈਸਾ ਕਿਸ ਨੂੰ ਮਿਲਿਆ? ਤਾਂ ਇਹ ਪੈਸਾ ਜਿਹੜੇ ਕਹਿ ਸਕਦੇ ਕਿ ਵੋਟਰ ਹੈ ਉਹਨਾਂ ਨੂੰ ਜਾਗਰੂਕਤਾ ਕਰਨ ਵਾਲੀਆਂ ਐਨਜੀਓ ਨੂੰ ਮਿਲਦਾ ਹੈ ਔਰ ਫਿਰ ਉਹਨਾਂ ਰਾਹੀਂ ਇਹ ਰਾਜਨੀਤਿਕ ਦਲਾਂ ਤੱਕ ਪਹੁੰਚਦਾ, ਯਾਨੀ ਕਿ ਲੀਡਰਾਂ ਤੱਕ ਪੈਸਾ ਪਹੁੰਚਦਾ ਹੈ। ਤੇ ਪੈਸਾ ਫਿਰ ਖਰਚ ਕਿਵੇਂ ਹੁੰਦਾ? ਡੋਰ ਟੂ ਡੋਰ ਅਭਿਆਨ ਦੇ ਵਿੱਚ ਪੈਸਾ ਖਰਚ ਹੁੰਦਾ ਔਰ ਕੁਝ ਇਲਾਕਿਆਂ ਦੇ ਵਿੱਚ ਵੋਟਰਾਂ ਨੂੰ ਵਧਾਉਣ ਦੇ ਲਈ ਵੱਡੇ ਵੱਡੇ ਸਮਾਗਮ ਕੀਤੇ ਜਾਂਦੇ ਨੇ, ਵਲੰਟੀਅਰਾਂ ਨੂੰ VOTING ਵਧਾਉਣ ਦੇ ਲਈ ਟ੍ਰੇਨਿੰਗ ਦਿੱਤੀ ਜਾਂਦੀ ਹੈ, ਰਹਿਣਾ ਖਾਣਾ ਖਰਚਾ ਦਿੱਤਾ ਜਾਂਦਾ ਹੈ। ਤਾਂ ਇਹ ਸਿਰਫ ਤੇ ਸਿਰਫ ਇਸ ਰੂਪ ਦੇ ਵਿੱਚ ਦਿੱਤਾ ਜਾਂਦਾ ਹੈ ਕਿ ਵੋਟਰ ਜਿਹੜਾ ਉਹ ਟਰਨ ਆਊਟ ਹੋਵੇ, ਪਰ ਵੋਟਰ ਟਰਨ ਆਊਟ ਦੇ ਨਾਮ ਤੇ ਵੱਡੀ ਖੇਡ ਖੇਡੀ ਗਈ ਹੈ। ਹੁਣ ਇਸ ਖੇਡ ਦੇ ਉੱਤੇ ਬਹੁਤ ਹੀ ਵੱਡਾ ਇਲਜ਼ਾਮ ਡੋਨਾਲਡ ਟਰੰਪ ਨੇ ਲਾਇਆ ਔਰ ਇੱਕ ਸਮਾਗਮ ਦੌਰਾਨ ਉਹਨਾਂ ਨੇ ਬਿਆਨ ਦਿੱਤਾ ਤੇ ਨਾਲ ਹੀ ਟਰੰਪ ਨੇ ਪਲਟੀ ਮਾਰੀ ਹੈ। ਚੀਨ ਵਾਲੇ ਮਸਲੇ ਤੇ ਵੀ ਬੋਲੇ ਨੇ, ਪਰ ਉਸ ਦਾ ਜ਼ਿਕਰ ਬਾਅਦ ਚ। ਇਸ ਮੁਲਕ ਦੇ ਲਈ ਉਹਨਾਂ ਨੇ ਕਿਹਾ ਕਿ ਉਹ ਦੱਸਣਗੇ ਜ਼ਰੂਰ ਇੰਡੀਆ ਨੂੰ ਕਿ ਇਹ ਠੀਕ ਨਹੀਂ ਹੈ। ਔਰ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਰਤ 'ਚ ਕਿਸੇ ਹੋਰ ਨੂੰ ਜਿਤਾਉਣਾ ਚਾਹੁੰਦੇ ਸੀ ਬਾਈਡਨ, ਬਾਈਡਨ ਸਰਕਾਰ ਕਿਸੇ ਹੋਰ ਨੂੰ ਚਾਹੁੰਦੀ ਸੀ, ਇਹ ਟਰੰਪ ਦਾ ਦਾਅਵਾ। ਔਰ ਇਸ ਮੁਲਕ ਦੇ ਅੰਦਰ ਵੀ ਲੀਡਰ ਕਹਿੰਦੇ ਰਹੇ, ਸੋਚਦੇ ਰਹੇ ਕਿ ਅਮਰੀਕਾ ਦੇ ਵਿੱਚ ਵੀ ਸੱਤਾ ਪਰਿਵਰਤਨ ਨਾ ਹੋਵੇ। ਬਾਈਡਨ ਨੂੰ ਬਹੁਤ ਪਸੰਦ ਕਰਦੇ ਆ। ਆਪੋ ਆਪਣੀ ਵਿਚਾਰਧਾਰਾ ਹੈ, ਆਪੋ ਆਪਣੇ ਹਰ ਕਿਸੇ ਨਾਲ ਲਿੰਕ ਨੇ ਲੀਡਰਾਂ ਦੇ, ਵਿਚਾਰਧਾਰਾਵਾਂ ਦੇ ਨਾਲ ਵੀ ਮੁਲਕ ਚੱਲਦੇ ਨੇ, ਇਸ 'ਚ ਵੀ ਕੋਈ ਦੋ ਰਾਏ ਨਹੀਂ ਹੈ। ਪਰ ਜਿਸ ਤਰੀਕੇ ਦੇ ਨਾਲ ਵਿਦੇਸ਼ੀ ਤਾਕਤਾਂ ਦੇ ਹੱਥਾਂ ਦੇ ਵਿੱਚ ਕਿਹੜੇ ਉਹ ਭਾਰਤ ਦੇ ਲੀਡਰ ਸੀ, ਇਸ ਤੇ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਇਸ ਮੁਲਕ ਦੀ ਅੰਦਰੂਨੀ ਤਾਕਤ ਜਿਹੜੀ ਹੈ ਉਹ ਕਮਜ਼ੋਰ ਨਾ ਹੋਵੇ, ਉਹ ਮਜ਼ਬੂਤ ਬਣੀ ਰਵੇ, ਸੂਬਿਆਂ ਦੇ ਅੰਦਰ, ਚਾਹੇ ਹਲਕਿਆਂ ਦੇ ਅੰਦਰ, ਚਾਹੇ ਪਿੰਡਾਂ ਦੇ ਅੰਦਰ, ਚਾਹੇ ਕੇਂਦਰ ਦੇ ਅੰਦਰ। ਤਾਂ ਇਹ ਕਿਤੇ ਨਾ ਕਿਤੇ ਵੱਡਾ ਮਸਲਾ ਆ। ਇਹ ਟਰੰਪ ਨੇ ਵੀ ਕਿਹਾ ਕਿ ਇਸ ਬਾਬਤ ਉਹ ਭਾਰਤ ਸਰਕਾਰ ਨੂੰ ਦੱਸਣਗੇ ਕਿ ਇੱਕੀ ਮਿਲੀਅਨ ਡਾਲਰ ਜਿਹੜੇ ਨੇ ਉਹ ਭੇਜੇ ਗਏ ਯੂਐਸ ਦੇ ਸਰਕਾਰ ਦੇ ਵੱਲੋਂ, ਬਾਈਡਨ ਸਰਕਾਰ ਦੇ ਵੱਲੋਂ ਫੰਡ ਦੇ ਰੂਪ ਦੇ ਵਿੱਚ ਉਸ ਦਾ ਖਰਚ ਕੀਤਾ ਗਿਆ, ਕਿ ਉਹ ਸੱਤਾ ਪਰਿਵਰਤਨ ਚਾਹੁੰਦੇ ਸੀ ਬਾਈਡਨ ਔਰ ਕਿਸ ਨੂੰ ਜਿਤਾਉਣਾ ਚਾਹੁੰਦੇ ਸੀ, ਇਸ ਬਾਬਤ ਕੋਈ ਵੀ ਇਸ ਬਾਬਤ ਹਾਲੇ ਜਾਣਕਾਰੀ ਸਾਹਮਣੇ ਨਹੀਂ ਆਈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
For voter turnout in India. What do we need to spend twenty-one million dollars for voter turnout in India? Wow, twenty-one million dollars. I guess they were trying to get somebody else elected. Wow, we ought to tell the Indian government, because when we hear that Russia spent about two dollars in our country, it was a big deal, right? They took, they took some internet ads for two thousand dollars. This is a total breakthrough. twenty-one million dollars for India elections and twenty-one million dollars for voter turnout in India. What do we need to spend twenty-one million dollars for voter turnout in India? Wow, twenty-one million dollars. I guess they were trying to get somebody else elected. Wow, we ought to tell the Indian government, because when we hear that Russia spent about two dollars in our country, it was a big deal, right? They took, they took some internet ads for two thousand dollars. This is a total breakthrough. twenty-one million dollars for India elections and twenty-one million dollars for voter turnout in India. What do we need to spend twenty-one million dollars for voter turnout in India?
Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਇਸ ਵਕਤ ਦੀ ਵੱਡੀ ਖਬਰ ਸਾਂਝੀ ਕਰਨ ਜਾ ਰਿਹਾ ਤੁਹਾਡੇ ਨਾਲ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਵੱਡਾ ਖੁਲਾਸਾ ਕੀਤਾ ਹੈ ਕਿ ਅਮਰੀਕਾ ਦੀ ਬਾਈਡਨ ਸਰਕਾਰ ਭਾਰਤੀ ਚੋਣਾਂ ਦੇ ਵਿੱਚ ਦਖਲ ਦਿੰਦੀ ਰਹੀ ਹੈ, ਦਖਲ ਦੇ ਇਲਜ਼ਾਮ, ਔਰ ਇੱਥੋਂ ਤੱਕ ਕਿ ਫੰਡਿੰਗ ਦਾ ਵੀ ਜ਼ਿਕਰ ਕੀਤਾ ਕਿ ਇੱਕ ਸੌ ਬਿਆਸੀ ਕਰੋੜ, ਯਾਨੀ ਕਿ ਅਮਰੀਕੀ ਡਾਲਰ ਦੇ ਵਿੱਚ ਇੱਕੀ ਮਿਲੀਅਨ ਡਾਲਰ ਜਿਹੜੇ ਨੇ ਉਸ ਦੀ ਫੰਡਿੰਗ ਦੇ ਵਿੱਚ ਅਮਰੀਕਾ ਨੇ ਭੇਜਿਆ ਭਾਰਤ ਨੂੰ। ਔਰ ਭਾਰਤ ਦੇ ਅੰਦਰ ਕਿਸੇ ਹੋਰ ਦੀ ਸਰਕਾਰ ਬਾਈਡਨ ਚਾਹੁੰਦੇ ਸੀ, ਇਸ ਦਾ ਜ਼ਿਕਰ ਕੀਤਾ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਦੀ ਕੀ ਜ਼ਰੂਰਤ ਹੈ, ਏਸ਼ੀਆ ਮੁਲਕਾਂ ਦੇ ਨਾਲ ਮੁਲਕਾਂ ਨੂੰ ਪੈਸੇ ਭੇਜਣ ਦੀ ਕੀ ਲੋੜ ਹੈ, ਉਹ ਆਪਣਾ ਚੰਗਾ ਕੰਮ ਕਰ ਰਹੇ ਨੇ ਔਰ ਕੀ ਚਾਹੁੰਦੇ ਸੀ ਬਾਈਡਨ ਸਰਕਾਰ। ਤਾਂ ਅਜਿਹੇ ਦੇ ਵਿੱਚ ਉਹਨਾਂ ਨੇ ਇੱਕ ਇਹ ਵੀ ਗੱਲ ਕਹੀ ਕਿ ਇਹ ਸਭ ਕੁਝ ਉਹ ਇੰਡੀਆ ਸਰਕਾਰ ਯਾਨੀ ਕਿ ਭਾਰਤ ਸਰਕਾਰ ਨੂੰ ਦੱਸਣਗੇ ਕਿ ਬਾਈਡਨ
And twenty-one million dollars.
ਉਹਨਾਂ ਦੀ ਸਰਕਾਰ ਨੇ ਫੰਡ ਦੇ ਰੂਪ ਦੇ ਵਿੱਚ ਭੇਜਿਆ ਸੀ ਔਰ ਜੋ ਇਹ ਫੰਡ ਹੈ ਇਸ ਨੂੰ ਕਿਸੇ ਹੋਰ ਨੂੰ ਲੀਡਰ ਚੁਣਨਾ ਚਾਹੁੰਦੇ ਸੀ ਇੰਡੀਆ ਦੇ ਵਿੱਚ ਬਾਈਡਨ ਸਰਕਾਰ, ਕਿਸੇ ਹੋਰ ਦੀ ਸਰਕਾਰ ਚਾਹੁੰਦੇ ਸੀ। ਇਸ ਤੋਂ ਪਹਿਲਾਂ ਵੀ ਮੁਲਕ ਦੇ ਪ੍ਰਧਾਨ ਮੰਤਰੀ ਨਰਿੰਦਰ ਸਿੰਘ ਮੋਦੀ ਨਰਿੰਦਰ ਮੋਦੀ ਨੇ ਇਹ ਗੱਲ ਜ਼ਿਕਰ ਵੀ ਕੀਤਾ ਸੀ ਕਿ ਬਹੁਤ ਸਾਰੇ ਵਿਰੋਧੀ ਧਿਰ ਦੇ ਲੀਡਰ ਵਿਦੇਸ਼ੀ ਤਾਕਤਾਂ ਦੇ ਹੱਥਾਂ 'ਚ ਖੇਡ ਰਹੇ ਨੇ। ਬਹੁਤ ਸਾਰੇ ਅਜਿਹੇ ਲੀਡਰ ਨੇ ਜੋ ਵਿਦੇਸ਼ੀ ਤਾਕਤਾਂ ਦੇ ਹੱਥਾਂ 'ਚ ਖੇਡਦੇ ਨੇ, ਉਹਨਾਂ ਦੇ ਕਹਿਣ ਤੇ ਅਡਾਨੀ ਮੋਦੀ ਦਾ ਮਸਲਾ ਚੁੱਕਦੇ ਨੇ, ਫੰਡਿੰਗ ਲੈਂਦੇ ਨੇ ਔਰ ਇਸ ਤੇ ਵਾਰ-ਵਾਰ ਕਾਂਗਰਸ ਵੀ ਘੇਰਦੀ ਰਹੀ ਬੀਜੇਪੀ ਨੂੰ ਕਿ ਜੇ ਕੋਈ ਸਬੂਤ ਹੈ ਤਾਂ ਦਿਖਾਓ, ਇਹ ਤਾਂ ਮਸਲੇ ਤੋਂ ਭੱਜਣ ਵਾਲੀ ਗੱਲ ਹੈ। ਪਰ ਟਰੰਪ ਨੇ ਇਸ ਬਿਆਨ ਨੂੰ ਦੇਖ ਕੇ ਬਹੁਤ ਵੱਡਾ ਸਿਆਸੀ ਬੰਬ ਫੋੜਿਆ ਔਰ ਹੁਣ ਇਸ ਤੇ ਕਾਂਗਰਸ ਇਹ ਕਹਿ ਰਹੀ ਹੈ ਕਿ ਕੇਂਦਰ ਸਰਕਾਰ ਇਸ ਤੇ ਵਾਈਟ ਪੇਪਰ ਲੈ ਕੇ ਆਵੇ। ਕੇਂਦਰ ਇਹ ਕਹਿ ਰਹੀ ਹੈ ਕਿ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਰਹੇ ਕਿ ਵਿਦੇਸ਼ੀ ਤਾਕਤਾਂ ਦੇ ਹੱਥਾਂ ਦੇ ਵਿੱਚ ਕੁਝ ਧਿਰ ਖੇਡ ਰਹੇ ਨੇ, ਕਿਉਂਕਿ ਸਿਰਫ ਤੇ ਸਿਰਫ ਇਸ ਮੁਲਕ ਦੇ ਅੰਦਰ ਦੋ ਧਿਰਾਂ 'ਚ ਮੁਕਾਬਲਾ ਸੀ, ਐਨਡੀਏ ਤੇ ਇੰਡੀਆ ਅਲਾਈਅੰਸ ਦਾ। ਫਿਰ ਇੰਡੀਆ ਅਲਾਈਅੰਸ ਹੀ ਹੋ ਸਕਦੀ ਹੈ ਕਿ ਜੋ ਬਾਈਡਨ ਸਰਕਾਰ ਉਹਨਾਂ ਨੂੰ ਫੰਡ ਦਿੰਦੀ ਸੀ ਕਿ ਸਰਕਾਰ ਸੱਤਾ ਦੇ ਵਿੱਚ ਪਰਿਵਰਤਨ ਚਾਹੁੰਦੇ ਸੀ ਬਾਈਡਨ, ਕਿਉਂਕਿ ਜਦੋਂ ਅਮਰੀਕਾ ਦੇ ਵਿੱਚ ਵੀ ਚੋਣਾਂ ਸੀ ਤਾਂ ਉਦੋਂ ਕਿਤੇ ਨਾ ਕਿਤੇ ਸਾਡੇ ਮੁਲਕ ਦੇ ਅੰਦਰ ਵੀ ਵਿਰੋਧੀ ਧਿਰ ਅਮਰੀਕਾ 'ਚ ਸੱਤਾ ਪਰਿਵਰਤਨ ਚਾਹੁੰਦੇ ਸੀ, ਪਰ ਜਦੋਂ ਟਰੰਪ ਜਿੱਤੇ ਤਾਂ ਫਿਰ ਵਿਰੋਧੀ ਧਿਰ ਦੇ ਲੀਡਰ ਇਹ ਕਹਿੰਦੇ ਨਜ਼ਰ ਆਏ ਸੀ ਕਿ ਮੋਦੀ ਦੇ ਦੋਸਤ ਜਿੱਤ ਗਏ। ਤਾਂ ਉਹਨਾਂ ਨੇ ਇੱਕ ਜ਼ਿਕਰ ਇਹ ਵੀ ਕੀਤਾ ਕਿ ਇਹ ਇਹ ਗੰਭੀਰ ਵਿਸ਼ਾ, ਇਸ ਤੇ ਚਰਚਾ ਹੋਣੀ ਚਾਹੀਦੀ ਹੈ ਕਿ ਇੱਕ ਸੌ ਬਿਆਸੀ ਕਰੋੜ ਰੁਪਏ ਦੇਣ ਦੀ ਕੀ ਲੋੜ ਪੈ ਗਈ ਬਾਈਡਨ ਸਰਕਾਰ ਨੂੰ, ਕਿ ਬਾਈਡਨ ਸਰਕਾਰ ਨੇ ਕਿਉਂ ਪੈਸੇ ਦਿੱਤੇ, ਕੀ ਕਿਸ ਲੀਡਰ ਨੂੰ ਚਾਹੁੰਦੇ ਸੀ ਇੰਡੀਆ ਦੇ ਵਿੱਚ, ਤਾਂ ਕਿਸ ਤੇ ਇਹ ਨਿਸ਼ਾਨਾ ਜਾਪਦਾ ਲੱਗਦਾ ਹੈ। ਪਰ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਔਰ ਨਾਲ ਹੀ ਇਸ ਬਾਬਤ ਇਹ ਵੀ ਜਾਣਕਾਰੀ ਸਾਂਝੀ ਕਰਦੀ ਹੈ, ਟਰੰਪ ਨੇ ਇਹ ਵੀ ਗੱਲ ਕਹੀ ਹੈ ਕਿ ਜਦੋਂ ਅਮਰੀਕਾ ਦੇ ਵਿੱਚ ਚੋਣਾਂ ਸੀ ਤਾਂ ਰੂਸ ਨੇ ਦੋ ਹਜ਼ਾਰ ਰੁਪਏ ਦੀ ਐਡ ਦਿੱਤੀ ਸੀ ਇੰਟਰਨੈਟ ਤੇ, ਤਾਂ ਉਹ ਵੀ ਵੱਡਾ ਮਸਲਾ ਬਣ ਗਿਆ ਸੀ। ਤਾਂ ਫਿਰ ਹੁਣ ਇੱਕ ਸੌ ਬਿਆਸੀ ਕਰੋੜ ਰੁਪਏ ਕਿਉਂ ਦਿੱਤੇ ਗਏ? ਇਸ ਵਕਤ ਦੀ ਇਹ ਸਭ ਤੋਂ ਵੱਡੀ ਤੇ ਅਹਿਮ ਖਬਰ। ਹੁਣ ਕੇਂਦਰ ਦੇ ਲੀਡਰ, ਐਨਡੀਏ ਦੇ ਲੀਡਰ ਇਹ ਘੇਰਦੇ ਨਜ਼ਰ ਆਉਣਗੇ ਇੰਡੀਆ ਅਲਾਈਅੰਸ ਦੇ ਲੀਡਰਾਂ ਨੂੰ ਕਿ ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਇਸ ਮੁਲਕ ਦੇ ਕੁਝ ਲੋਕ, ਕੁਝ ਲੀਡਰ ਵਿਦੇਸ਼ੀ ਤਾਕਤਾਂ ਦੇ ਹੱਥਾਂ 'ਚ ਖੇਡ ਕੇ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ। ਪਰ ਹੁਣ ਇੱਕ ਪਾਸੇ ਕਾਂਗਰਸ ਦੇ ਲੀਡਰ ਜੈਰਾਮ ਰਮੇਸ਼ ਦਾ ਇਹ ਕਹਿਣਾ ਕਿ ਇਸ ਤੇ ਕੇਂਦਰ ਵਾਈਟ ਪੇਪਰ ਲੈ ਕੇ ਆਵੇ ਔਰ ਕਿਸੇ ਹੋਰ ਨੂੰ ਬਾਈਡਨ ਜਿਤਾਉਣਾ ਚਾਹੁੰਦੇ ਸੀ, ਇਸ ਦਾ ਜ਼ਿਕਰ ਕੀਤਾ ਗਿਆ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੋਟਰ ਟਰਨਆਊਟ ਦੇ ਨਾਂ ਤੇ ਇੱਕ ਸੌ ਬਿਆਸੀ ਕਰੋੜ ਰੁਪਏ ਦਾ ਜ਼ਿਕਰ ਸਾਹਮਣੇ ਆ ਰਿਹਾ ਹੈ। ਵੱਡਾ ਖੁਲਾਸਾ ਟਰੰਪ ਦਾ ਕਿ ਬਾਈਡਨ ਸਰਕਾਰ ਭਾਰਤ ਮੁਲਕ ਦੇ ਅੰਦਰ ਕਿਸੇ ਹੋਰ ਦੀ ਸਰਕਾਰ ਚਾਹੁੰਦੇ ਸੀ। ਇਹ ਸਰਲ ਭਾਸ਼ਾ।